ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਅਤੇ ਫੇਸਬੁੱਕ ਤੇ ਸਵਾਗਤ ਹੈ। ਅੱਜ ਜਿਹੜੇ ਆਪਾਂ ਵੀਡੀਓ ਲੈ ਕੇ amritsar shahi pag, ਜਿਹਦੀ ਲੈਂਥ ਸਾਢੇ ਸੱਤ ਮੀਟਰ, ਕੱਪੜਾ ਆਪਾਂ ਫੁੱਲ ਵਰਤਿਆ। ਜਿਹੜਾ ਆਪਾਂ ਪਹਿਲਾ ਲੜ ਲਾਉਣਾ, ਸਿਰ ਦੇ ਸੈਂਟਰ 'ਚ ਲਿਆ ਕੇ ਲੜ ਨੂੰ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋ ਹੀ ਪੱਲੇ ਇਕੱਠੇ ਕਰਕੇ ਤੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਕੇ ਤੇ ਸਾਫ਼ ਕਰਕੇ ਅੱਧੀ ਅੱਧੀ ਗੱਲ ਤੱਕ ਜਿਹੜਾ ਆਪਾਂ ਲੜ ਨੂੰ ਮੋਟਾਈ ਕਰਕੇ ਲਗਾਉਣਾ ਹੈ। ਅਗਲਾ ਜਿਹੜਾ ਆਪਾਂ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋ ਹੀ ਪੱਲੇ ਇਕੱਠੇ ਕਰਕੇ ਇੱਕ ਸਭ ਤੋਂ ਪਹਿਲਾਂ ਜਿਹੜਾ ਆਪਾਂ ਆਪਣਾ ਦੂਜਾ ਲੜ ਬਣਾਉਣਾ ਹੈ, ਸਿਖਰ ਤੋਂ ਆਪਣਾ ਥੋੜ੍ਹਾ ਗੈਪ ਰੱਖ ਕੇ ਤੇ ਦੋ ਲੜ ਬਣਾ ਕੇ ਜਿਹੜੇ ਆਪਾਂ ਲੜਾਂ ਨੂੰ ਧਾਰ ਲੈਣਾ ਹੈ। ਧਾਰ ਕੇ ਤੇ ਬਾਅਦ ਵਿੱਚ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਤੇ ਚਾਰ ਉਂਗਲੀਆਂ ਜਿਹੜਾ ਲੜ ਨੂੰ ਉੱਤੋਂ ਸੈੱਟ ਕਰਕੇ ਤੇ ਉਂਗਲੀ ਦੇ ਅੰਗੂਠੇ ਨਾਲ ਜਿਹੜੇ ਆਪਣੇ ਲੜ ਲੜਾਂ ਦੀ ਆਪਣਾ ਜਿਹੜਾ ਲੜਾਂ ਦਾ ਫਾਸਲਾ ਜਿਹੜਾ ਆਪਾਂ ਉਹ ਸੈੱਟ ਕਰਨਾ ਹੈ ਉਂਗਲੀ ਦੇ ਅੰਗੂਠੇ ਨਾਲ। ਉਂਗਲੀ ਦੇ ਅੰਗੂਠੇ ਨਾਲ ਸੈੱਟ ਕਰਕੇ ਤੇ ਫਿਰ ਬਾਅਦ ਵਿੱਚ ਜਿਹੜਾ ਲੜ ਨੂੰ ਸੈੱਟ ਕਰਨਾ ਹੈ। ਸੈੱਟ ਕਰਕੇ ਫਿਰ ਜਿਹੜਾ ਆਪਾਂ ਲੜ ਲਏ ਸੀ ਦੋ ਹੀ, ਇਹਨਾਂ ਲੜਾਂ 'ਚ ਚੰਗੀ ਤਰ੍ਹਾਂ ਆਪਾਂ ਜਿਹੜਾ ਬਾਜ ਫੇਰ ਕੇ ਇਹਨਾਂ ਦੀ ਸਫਾਈ ਕਰਨੀ ਹੈ। ਤੇ ਇਹਨਾਂ 'ਚ ਬਾਜ ਫੇਰ ਕੇ ਜਿਹੜਾ ਆਪਾਂ ਲੜਾਂ ਨੂੰ ਲੋਡ ਕਰਕੇ ਤੇ ਸੈੱਟ ਕਰਕੇ ਲਗਾਉਣਾ ਹੈ। ਤੇ ਲੋਡ ਕਰਕੇ ਜਿਹੜਾ ਆਪਾਂ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਲਗਾਉਣਾ ਹੈ। ਤੇ ਹੁਣ ਜਿਹੜੀ ਆਪਾਂ ਇਹਨਾਂ ਦੀ ਮੋਟਾਈ ਜਿਹੜੀ ਆਪਾਂ ਉਹ ਸੈੱਟ ਕਰਨੀ ਹੈ ਤੇ ਇਹਨਾਂ ਦਾ ਫਾਸਲਾ ਜਿਹੜਾ ਆਪਾਂ ਉਹ ਆਪਾਂ ਸੈੱਟ ਕਰ ਲੈਣਾ ਹੈ। ਜਿਹੜਾ ਆਪਾਂ ਅਗਲਾ ਲੜ ਲਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੋਲਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋ ਹੀ ਪੱਲੇ ਇਕੱਠੇ ਕਰਕੇ ਚਾਰ ਉਂਗਲੀਆਂ ਜਿਹੜਾ ਲੜ ਨੂੰ ਉੱਤੋਂ ਸੈੱਟ ਕਰਨਾ ਹੈ। ਸੈੱਟ ਕਰਕੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਨਾ ਹੈ, ਹਾਫ ਫੋਲਡ ਕਰਨਾ ਹੈ। ਹਾਫ ਫੋਲਡ ਕਰਨ ਤੋਂ ਬਾਅਦ ਥੱਲਿਓਂ ਜਿਹੜਾ ਲੜ ਨੂੰ ਹਾਫ ਫੋਲਡ ਕਰਕੇ ਤੇ ਆਪਾਂ ਜਿਹੜੇ ਦੋ ਹੀ ਲੜ ਨੂੰ ਇਕੱਠੇ ਕਰ ਲੈਣੇ ਹਨ। ਤੇ ਦੋ ਹੀ ਲੜ ਨੂੰ ਇਕੱਠੇ ਕਰਕੇ ਤੇ ਲੜਾਂ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਤੇ ਨਾਲ ਦੀ ਨਾਲ ਬਾਈ ਫੇਰ ਕੇ ਲੜਾਂ ਦੀ ਸਫਾਈ ਕਰ ਲੈਣੀ ਹੈ। ਤੇ ਬਾਅਦ ਵਿੱਚ ਜਿਹੜੇ ਆਪਾਂ ਲੜ ਨੇ ਉਹ ਆਪਾਂ ਸੈੱਟ ਕਰੀ ਜਾਣੇ ਹਨ। ਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਲੜਾਂ 'ਚ ਬਾਜ ਫੇਰ ਕੇ ਤੇ ਲੜਾਂ ਨੂੰ ਸਾਫ਼ ਕਰ ਲੈਣਾ ਹੈ। ਤੇ ਇਹਨਾਂ ਦੀ ਮੋਟਾਈ ਜਿਹੜੀ ਆਪਣੀ ਆਪਣੀ ਜਿਹੜੀ ਸੈੱਟ ਕਰ ਲੈਣੀ ਹੈ ਤੇ ਨੋਕ ਤੋਂ ਲੈ ਕੇ ਪਿੱਛੇ ਤੱਕ ਜਿਹੜੇ ਆਪਾਂ ਲੜ ਨੇ ਉਹ ਸਾਫ਼ ਕਰ ਲੈਣੇ ਹਨ।
ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਾ ਪਾਸਾ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਉਸੇ ਤਰੀਕੇ ਨਾਲ ਆਪਾਂ ਜਿਹੜੇ ਦੋ ਹੀ ਪੱਲੇ ਇਕੱਠੇ ਕਰਕੇ ਸਭ ਤੋਂ ਪਹਿਲਾਂ ਜਿਹੜਾ ਆਪਾਂ ਹਾਫ ਫੋਲਡ ਕਰਕੇ ਜਿਹੜਾ ਆਪਾਂ ਲੜ ਬਣਾਉਣਾ ਹੈ, ਫਿਰ ਦੂਜੇ ਹਾਫ ਫੋਲਡ 'ਚ ਆਪਾਂ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਅਤੇ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਅਤੇ ਸਾਫ਼ ਕਰਕੇ ਅਤੇ ਜਿੰਨੀ ਸਫਾਈ ਤੁਹਾਡੇ ਹੱਥਾਂ ਨਾਲ ਹੁੰਦੀ ਹੈ ਉਨੀ ਸਫਾਈ ਹੱਥਾਂ ਨਾਲ ਕਰਕੇ ਅਤੇ ਬਾਅਦ ਵਿੱਚ ਵਾਲ ਨਾਲ ਜਿਹੜੇ ਆਪਣੇ ਆਪਣੀ ਜਿਹੜੀ ਉਹਨਾਂ ਦੀ ਸਫਾਈ ਕਰਕੇ ਅਤੇ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਲਗਾਉਣਾ ਹੈ। ਅਤੇ ਬਾਕੀ ਪੱਗ ਦੀ ਜਿਹੜੀ ਆਪਾਂ ਸੈਟਿੰਗ ਉਹ ਨਾਲ ਦੀ ਨਾਲ ਦੀ ਨਾਲ ਕਰੀ ਜਾਣੀ ਹੈ। ਚੰਗੀ ਤਰ੍ਹਾਂ ਜਿਹੜੇ ਆਪਣੇ ਲੜ ਨੇ ਉਹ ਸਾਫ਼ ਕਰਕੇ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਲਗਾਉਣਾ ਹੈ। ਅਤੇ ਨਾਲ ਦੀ ਨਾਲ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਅਤੇ ਨੋਕ ਜਿਹੜੀ ਆਪਣੀ ਸੈੱਟ ਕਰ ਲੈਣੀ ਹੈ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦੇ ਖੁੱਲ੍ਹੇ ਪਾਸੇ ਨੂੰ ਥੱਲੇ ਰੱਖ ਲੈਣਾ, ਬੰਦ ਪਾਸੇ ਉੱਤੇ ਰੱਖ ਕੇ ਉਸੇ ਤਰੀਕੇ ਨਾਲ ਦੋ ਹੀ ਪੱਲੇ ਇਕੱਠੇ ਕਰ ਲੈਣੇ ਹਨ। ਦੋ ਹੀ ਪੱਲੇ ਇਕੱਠੇ ਕਰਕੇ ਚਾਰ ਇਕੱਠੇ ਕਰਕੇ ਚਾਰ ਉਂਗਲੀਆਂ ਜਿਹੜਾ ਲੜ ਨੂੰ ਉੱਤੇ ਸੈੱਟ ਕਰਨਾ ਹੈ ਤੇ ਸੈੱਟ ਕਰਕੇ ਅਤੇ ਫਿਰ ਜਿਹੜਾ ਹਾਫ ਫੋਲਡ ਕਰਕੇ ਜਿਹੜਾ ਆਪਾਂ ਦੋ ਹੀ ਲੜ ਨੇ ਉਹ ਬਣਾ ਲੈਣੇ ਹਨ। ਦੋ ਹੀ ਲੜ ਜਿਹੜੇ ਆਪਾਂ ਹਾਫ ਹਾਫ ਫੋਲਡ ਕਰਕੇ ਬਣਾਉਣੇ ਆ ਅਤੇ ਉਹਨਾਂ 'ਚ ਡੂੰਘਾਈ ਜਿਹੜੀ ਆਪਾਂ ਆਪਣਾ ਥੋੜ੍ਹਾ ਜਿਹਾ ਅੰਗੂਠਾ ਪਾ ਕੇ ਜਿਹੜੇ ਉਹਨਾਂ ਦੀ ਮੋਟਾਈ ਆ ਉਹ ਆਪਾਂ ਸੈੱਟ ਕਰ ਡੂੰਘਾਈ ਜਿਹੜੀ ਆਪਾਂ ਉਹ ਸੈੱਟ ਕਰਨੀ ਹੈ। ਅਤੇ ਫਿਰ ਬਾਅਦ ਵਿੱਚ ਆਪਾਂ ਬਾਜ ਫੇਰ ਕੇ ਜਿੰਨੀ ਹੱਥਾਂ ਨਾਲ ਸਫਾਈ ਹੋਈ ਸੀ ਉਹ ਤੋਂ ਬਾਅਦ ਫਿਰ ਆਪਾਂ ਜਿਹੜਾ ਬਾਜ ਬਾਜ ਫੇਰ ਕੇ ਉਹਦੀ ਸਫਾ ਸਫਾਈ ਜਿਹੜੀ ਬਾਅਦ ਵਿੱਚ ਕਰ ਲੈਣੀ ਹੈ। ਅਤੇ ਨਾਲ ਦੀ ਨਾਲ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਅਤੇ ਲੜਾਂ ਦੀ ਮੋਟਾਈ ਜਿਹੜੀ ਆ ਉਹ ਵੀ ਆਪਾਂ ਸੈੱਟ ਕਰ ਲੈਣੀ ਹੈ। ਅਤੇ ਆਪਣੀ ਸ਼ੇਪ ਉਹ ਵੀ ਆਪਾਂ ਸੈੱਟ ਕਰ ਲੈਣੀ ਹੈ। ਅਤੇ ਹੁਣ ਜਿਹੜੇ ਆਪਾਂ ਲੜ ਲਏ ਸੀ ਇਹਨਾਂ ਜਿਹੜਾ ਆਪਾਂ ਬਾਜ ਫੇਰ ਕੇ ਇਹਨਾਂ ਦੀ ਜਿਹੜੀ ਇਹਨਾਂ ਦੀ ਸਫਾਈ ਕਰ ਲੈਣੀ ਹੈ। ਅਤੇ ਨੋਕ ਤੋਂ ਵੀ ਜਿਹੜੇ ਆਪਣੇ ਲੜ ਨੇ ਆਪਾਂ ਸੈੱਟ ਕਰ ਲੈਣੇ ਹਨ।
ਜਿਹੜਾ ਆਪਾਂ ਅਗਲਾ ਲੜ ਲਾਉਣਾ, ਛੇਵਾਂ ਲੜ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਖੁੱਲ੍ਹਦੇ ਪਾਸੇ ਵਿੱਚ ਪਹਿਲੇ ਪੱਲੇ ਜ਼ਿਆਦਾ ਖੋਲ੍ਹ ਕੇ ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਤੇ ਲੜ ਨੂੰ ਚਾਰੋਂ ਉਂਗਲੀਆਂ ਜਿਹੜਾ ਲੜ ਨੂੰ ਉੱਤੋਂ ਸੈੱਟ ਕਰਨਾ ਹੈ। ਸੈੱਟ ਕਰਕੇ ਤੇ ਅੱਖ ਲਵੋ ਜਿਹੜਾ ਹਲਕਾ ਫੋਲਡ ਕਰਕੇ ਜਿਹੜਾ ਆਪਾਂ ਲੜ ਨੂੰ ਡਬਲ ਫੋਲਡ ਕਰਨਾ ਹੈ ਲੜ ਨੂੰ। ਜਿਹੜਾ ਤੁਸੀਂ ਲੜ ਆ ਸਿੰਗਲ ਵੀ ਲਗਾ ਸਕਦੇ ਹੋ, ਡਬਲ ਵੀ ਲਗਾ ਸਕਦੇ ਹੋ, ਇਹ ਤੁਹਾਡੇ ਡਿਪੈਂਡ ਆ। ਜੇ ਤੁਹਾਨੂੰ ਡਬਲ ਇਸ ਲੜ ਦੇ ਕਰਨੇ ਹੋਣੇ ਤੁਸੀਂ ਕਰ ਸਕਦੇ ਹੋ। ਤੇ ਫਿਰ ਜਿਹੜਾ ਆਪਾਂ ਚਾਰੋਂ ਉਂਗਲੀਆਂ ਜਿਹੜਾ ਲੜ ਨੂੰ ਉੱਤੋਂ ਸੈੱਟ ਕਰਕੇ ਤੇ ਥੱਲੇ ਜਿਹੜਾ ਲੜ ਨੂੰ ਸਾਫ਼ ਕਰਕੇ, ਜਿੰਨੀ ਹੱਥ ਜਿੰਨੀ ਹੱਥ ਨਾਲ ਸਫਾਈ ਹੋਊਗੀ ਉਨੀ ਆਪਾਂ ਕਰਕੇ ਤੇ ਬਾਅਦ ਵਿੱਚ ਬਾਜ ਫੇਰ ਕੇ ਜਿਹੜਾ ਆਪਾਂ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਲਗਾਉਣਾ ਹੈ। ਤੇ ਆਪਣੀ ਜਿਹੜੀ ਸ਼ੇਪ ਉਹ ਵੀ ਆਪਾਂ ਸੈੱਟ ਕਰ ਲੈਣੀ ਹੈ। ਤੇ ਜਿੰਨੀ ਤੁਸੀਂ ਉਹਦੀ ਚੌੜਾਈ ਰੱਖਣਾ ਚਾਹੁੰਦੇ ਹੋ ਤੁਸੀਂ ਉਨੀ ਉਹਦੀ ਚੌੜਾਈ ਰੱਖ ਕੇ ਤੇ ਲੜ ਨੂੰ ਸੈੱਟ ਕਰਕੇ ਲਗਾ ਸਕਦੇ ਹੋ। ਤੇ ਨਾਲ ਨਾਲ ਬਾਕੀ ਬਾਗ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਜਿਹੜਾ ਆਪਾਂ ਕਲਗੀ ਲੜ ਲਗਾਉਣਾ, ਲੜ ਨੂੰ ਅੱਧਾ ਉੱਤੋਂ ਅੱਧਾ ਥੱਲੇ ਫੋਲਡ ਕਰਕੇ ਜਿਹੜਾ ਆਪਾਂ ਲੜ ਨੂੰ ਬੈਕ ਤੋਂ ਚੌੜਾਈ 'ਚ ਲੈ ਕੇ ਆਉਣਾ ਹੈ। ਬੈਕ ਤੋਂ ਚੌੜਾਈ 'ਚ ਲੈ ਕੇ ਮੂਹਰੇ ਲੈ ਕੇ ਉਹਦੀ ਚੌੜਾਈ ਘਟਾ ਲੈਣੀ ਹੈ। ਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਲੜ ਨੂੰ ਸਾਫ਼ ਕਰਕੇ, ਜੇ ਤੁਹਾਡਾ ਲੜ ਘੱਟ ਜਾਂਦਾ ਤਾਂ ਆਪਾਂ ਉਸ ਲੜ ਨੂੰ ਸਿੱਧਾ ਵੀ ਲਗਾ ਸਕਦੇ ਹੋ ਮੋੜ ਕੇ, ਜੇ ਨਹੀਂ ਲੱਗਦਾ ਤੁਸੀਂ ਉਸ ਨੂੰ ਸਿੱਧਾ ਕਰਕੇ ਲਗਾ ਸਕਦੇ ਹੋ। ਤੇ ਫਿਰ ਉਹਦੇ ਵਿੱਚ ਚੰਗੀ ਤਰ੍ਹਾਂ ਜਿਹੜੇ ਆਪਾਂ ਲੜ ਨੂੰ ਸਾਫ਼ ਕਰਕੇ ਤੇ ਉਹ 'ਚ ਵਲ ਕੱਢ ਕੇ ਤੇ ਨਾਲ ਦੀ ਨਾਲ ਬਾਕੀ ਬਾਗ ਜਿਹੜੀ ਆਪਾਂ ਸੈਟਿੰਗ ਕਰਕੇ ਚੰਗੀ ਤਰ੍ਹਾਂ ਜਿਹੜੇ ਆਪਣੇ ਉਸ ਵਿੱਚੋਂ ਵਾਲ ਨੇ ਕੱਢ ਲੈਣੇ ਹਨ। ਜਿਹੜੇ ਉੱਤੇ ਵਾਲ ਹੋਣਗੇ ਉਹਨਾਂ ਨੂੰ ਆਪਾਂ ਬਾਜ ਨਾਲ ਕੱਢਣਾ ਹੈ। ਤੇ ਜਿੰਨਾ ਆਪਾਂ ਪਹਿਲਾ ਲੜ ਅੱਖ 'ਤੇ ਰੱਖੇ ਉਹਨੇ ਆਪਾਂ ਕਲਗੀ ਲੜ ਅੱਖ 'ਤੇ ਰੱਖ ਕੇ ਤੇ ਲੜ ਨੂੰ ਫਰੰਟ ਵੱਲ ਨੂੰ ਫੋਲਡ ਕਰ ਦੇਣਾ। ਫਰੰਟ ਵੱਲ ਨੂੰ ਫੋਲਡ ਕਰਨ ਤੋਂ ਬਾਅਦ ਤੇ ਜਿੰਨੀ ਤੁਸੀਂ ਉਹਦੀ ਚੌੜਾਈ ਰੱਖਣਾ ਚਾਹੁੰਦੇ ਤੁਸੀਂ ਉਨੀ ਉਹਦੀ ਚੌੜਾਈ ਰੱਖ ਕੇ ਜਿਹੜਾ ਆਪਾਂ ਲੜ ਨੂੰ ਉੱਤੇ ਇੱਕ ਵਾਰ ਦੱਬ ਲੈਣਾ ਹੈ। ਜੇ ਤੁਹਾਡਾ ਲੜ ਉੱਤੋਂ ਖਿਸਕ ਜਾਂਦਾ ਜਾਂ ਛੋਟਾ ਰਹਿ ਜਾਂਦਾ ਤੁਸੀਂ ਇੱਕ ਜਾਂ ਦੋ ਪੱਗ ਜਿਹੜੇ ਲੜ ਨੂੰ ਟਿਕਾਉਣ ਵਾਸਤੇ ਲਗਾ ਸਕਦੇ ਹੋ। ਤੇ ਆਪਣੀ ਜਿਹੜੀ ਸ਼ੇਪ ਉਹ ਵੀ ਆਪਾਂ ਸੈੱਟ ਕਰ ਲੈਣੀ ਹੈ। ਤੇ ਆਪਣੇ ਜਿਹੜੇ ਵਾਲ ਨੇ ਉਹ ਵੀ ਆਪਾਂ ਕੱਢ ਲੈਣੇ ਹਨ। ਤੇ ਜੇ ਤੁਸੀਂ ਲੜ ਥ੍ਰੀ ਡੀ ਕਰਨਾ ਚਾਹੁੰਦੇ ਹੋ ਤੁਸੀਂ ਥ੍ਰੀ ਡੀ ਕਰ ਸਕਦੇ ਹੋ। ਤੇ ਜਿਹੜੇ ਆਪਾਂ ਉਂਗਲੀ ਦੇ ਅੰਗੂਠੇ ਨਾਲ ਹਲਕੇ ਹਲਕੇ ਜਿਹੜੇ ਆਪਾਂ ਲੜਾਂ ਨੂੰ ਥ੍ਰੀ ਡੀ ਕਰਾਂਗੇ, ਇੱਕ ਗੱਲ ਦਾ ਧਿਆਨ ਰੱਖਿਓ ਵੀ ਜਿਹੜੇ ਆਪਣੇ ਲੜ ਨੇ ਉਹਨਾਂ 'ਚ ਕੋਈ ਵਲ ਨਾ ਪਵੇ ਤੇ ਨਾ ਉਹਨਾਂ 'ਚ ਕੋਈ ਡੁੰਗ ਪਵੇ ਤੇ ਉਹਨਾਂ ਦੀ ਮੋਟਾਈ ਵੀ ਜਿਹੜੀ ਆਪਣੀ ਸਹੀ ਦਿਖੇ, ਜ਼ਿਆਦਾ ਆਪਾਂ ਟੇਢੀ ਕਰਦੇ ਹਾਂ। ਤੇ ਕੱਲਾ ਕੱਲਾ ਕਰਕੇ ਜਿਹੜਾ ਆਪਾਂ ਲੜ ਉਹ ਥ੍ਰੀ ਡੀ ਕਰ ਲੈਣਾ ਹੈ। ਤੇ ਜੇ ਕਿਸੇ ਲੜ 'ਚ ਵਲ ਪੈ ਜਾਂਦੇ ਆ ਤਾਂ ਉਸ ਵਿੱਚ ਬਾਜ ਫੇਰ ਕੇ ਤੇ ਫਿਰ ਬਾਅਦ ਵਿੱਚ ਉਹਦੀ ਉਹਨੂੰ ਥ੍ਰੀ ਡੀ ਕਰ ਸਕਦੇ ਹੋ।
ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਤੇ ਪਿੱਛੇ ਤੱਕ ਜਿਹੜੇ ਆਪਾਂ ਲੜ ਨੇ ਉਹ ਥ੍ਰੀ ਡੀ ਕਰ ਲੈਣੇ ਹਨ। ਉੱਤਲੇ ਲੜ ਵੀ ਜਿਹੜੇ ਤੁਸੀਂ ਆਪਣੇ ਥ੍ਰੀ ਡੀ ਕਰ ਸਕਦੇ ਹੋ ਆਪਣੀ ਜਿਹੜੀ ਪੱਗ ਦੀ ਦਿਖਾਵਟ ਵਧੀਆ ਕਰਨ ਲਈ। ਚੰਗੀ ਤਰ੍ਹਾਂ ਜਿਹੜੇ ਆਪਣੇ ਲੜ ਨੇ ਉਹ ਸੈੱਟ ਕਰ ਲੈਣੇ ਹਨ। ਤੇ ਜੇ ਕਿਸੇ ਲੜ 'ਚ ਵਾਲ ਰਹਿ ਜਾਂਦੇ ਆ ਤੇ ਉਸ ਵਿੱਚ ਆਪਾਂ ਜਿਹੜਾ ਬਾਈ ਫੇਰ ਕੇ ਉਹਨਾਂ ਨੂੰ ਵੀ ਆਪਾਂ ਜਿਹੜਾ ਸੈੱਟ ਕਰ ਲੈਣਾ। ਤੇ ਚਾਰੋਂ ਉਂਗਲਾਂ ਜਿਹੜਾ ਲੜ ਨੂੰ ਉੱਤੋਂ ਵੀ ਸੈੱਟ ਕਰ ਲੈਣਾ। ਤੇ ਜਿਹੜਾ ਆਪਾਂ ਸਿਰ ਢੱਕਣਾ, ਜਿਹੜਾ ਆਪਾਂ ਪਹਿਲਾਂ ਲਈ ਸਿਰ ਦੇ ਸੈਂਟਰ 'ਚ ਉਹਨੂੰ ਆਪਾਂ ਤੋਂ ਖਿੱਚ ਕੇ ਚੰਗੀ ਤਰ੍ਹਾਂ ਚਾਰ ਪਾਸੇ ਨੂੰ ਫੈਲਾ ਕੇ ਤੇ ਜਿੱਥੋਂ ਕਿਤੇ ਸੈਂਟਰ ਰਹਿ ਜਾਂਦਾ ਉੱਥੋਂ ਆਪਾਂ ਡਬਲ ਸ਼ੀਸ਼ਿਆਂ ਦੇ ਕੇ ਜਿਹੜਾ ਆਪਾਂ ਸਿਰ ਕਵਰ ਕਰਨਾ ਹੈ। ਤੇ ਜਿਹੜਾ ਆਪਾਂ ਸਿਰ ਟਾਈਟ ਕਵਰ ਕਰਨਾ ਹੈ। ਜਿਹੜਾ ਆਪਾਂ ਬੈਕ ਦਾ ਲੜ ਲਗਾਉਣਾ ਅੱਧਾ ਅੱਜ ਅੱਧਾ ਕੁ ਫੋਲਡ ਕਰਕੇ ਜਿਹੜਾ ਆਪਾਂ ਲੜ ਨੂੰ ਲਗਾਇਆ। ਜਲਦੀ ਨਵੀਂ ਲੈ ਕੇ ਆ ਜਾਂਦੇ ਹਾਂ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।